ਹੇਠਲੀ ਪੌੜੀ ਤੋਂ ਉੱਪਰਲੀ ਪੌੜੀ ਤੱਕ ਚੜ੍ਹ ਕੇ ਦਿਖਾਇਆ ਤੇ ਦਿਖਾ ਰਹੇ ਨੇ। ਇਸ ਕਾਰਨ ਤਜਰਬੇ ਦਾ ਸਰਟੀਫਿਕੇਟ ਇਸ ਰਾਜਨੀਤਿਕ ਦੇ ਵਿੱਚ ਵੀ ਹੋਣਾ ਜ਼ਰੂਰੀ ਹੈ। ਅਗਲੀ ਗੱਲ, ਹਰ ਇੱਕ ਕਹਿ ਦਿੰਦਾ ਕਿ ਜਿਹੜਾ ਮੈਂ ਕੀਤਾ, ਬੜੇ ਵੱਡੇ ਵੱਡੇ ਵਾਅਦੇ ਕੀਤੇ ਨੇ ਕਰਜ਼ੇ ਮਾਫੀ ਦਾ। ਪਿਛੋਕੜ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਲੈਂਡ ਮਾਰਗੇਜ ਬੈਂਕ ਖੜੀ ਆ। ਉਹ ਲੋਕ ਜਿਨ੍ਹਾਂ ਨੇ ਟਿਊਬਵੈੱਲਾਂ ਦੇ 30-30 ਜਾਂ 25-25 ਹਜ਼ਾਰ ਦੇ ਜਾਂ 35-35 ਹਜ਼ਾਰ ਦੇ ਕਰਜ਼ੇ ਅਜੇ ਉਸੇ ਤਰ੍ਹਾਂ ਪਏ ਨੇ ਫਰਦਾਂ ਤੇ ਚੜ੍ਹੇ, ਜਿਨ੍ਹਾਂ ਨੂੰ ਅੱਜ 3.5 ਲੱਖ ਰੁਪਈਆ ਜਾਂ 3.75 ਲੱਖ ਰੁਪਈਆ ਜਦੋਂ ਬੋਲਦੇ ਨੇ ਤਾਂ ਉਹ ਜ਼ਿਮੀਂਦਾਰ ਪਿੱਛੇ ਹਟ ਜਾਂਦਾ ਤੇ ਮਿਲਿਆ ਤਾਂ 30 ਵੀ ਨਹੀਂ, ਮੇਰੇ ਪੱਲੇ ਤਾਂ 15-20 ਹਜ਼ਾਰ ਰੁਪਈਆ ਆਇਆ, ਪਰ ਕਰਜ਼ਾ 30-35 ਦਾ ਜ਼ਰੂਰ ਹੈ। ਉਸ ਦੇ ਵਿੱਚ 1998 ਤੋਂ ਲੈ ਕੇ 2007 ਤੱਕ ਦਾ ਸੰਨ ਦਾ ਕਰਜ਼ਾ ਮਨਮੋਹਨ ਸਿੰਘ ਨੇ ਪ੍ਰਧਾਨ ਮੰਤਰੀ ਦੇ ਕੋਟੇ ਦੇ ਵਿੱਚੋਂ ਪੰਜਾਬ ਦਾ ਹਿਤੂ ਕਾਰਨ ਮਾਫ ਕੀਤਾ, ਪਰ ਉਸ ਤੋਂ ਪਹਿਲਾਂ ਵਾਲੇ
ਅੱਜ ਸੰਯੁਕਤ ਮੋਰਚੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਜਿਹੜੇ ਵਿਧਾਇਕ ਨੇ, ਐਮਐਲਏ, ਉਹਨਾਂ ਦਾ ਘਿਰਾਓ ਕੀਤਾ ਗਾ ਆਮ ਪਾਰਟੀ ਵਾਲਿਆਂ ਦਾ, ਕਿਉਂਕਿ ਜਿਹੜੇ ਆਹ ਲੋਕ ਬੈਠੇ, ਸਾਡੀਆਂ ਭੈਣਾਂ ਬੈਠੀਆਂ, ਔਰਤਾਂ ਬੈਠੀਆਂ, ਕਿਸਾਨ ਮਜ਼ਦੂਰ ਬੈਠੇ ਆ, ਇਹਨਾਂ ਨੇ ਦੂਜਿਆਂ ਤੋਂ ਦੁਖੀ ਹੋ ਕੇ ਇਹ ਸਰਕਾਰ ਨੂੰ ਆਪ ਦਾ ਬਣਾ ਕੇ ਵੋਟਾਂ ਪਾਈਆਂ। ਵੋਟਾਂ ਪਾ ਕੇ ਇੱਕ ਜਿੰਨੇ ਵੋਟਾਂ ਤੋਂ ਵਾਅਦੇ ਕੀਤੇ ਹੈ, ਉਹਨਾਂ ਤੇ ਆਸ ਰੱਖਦੇ ਆ ਵੀ ਇਹ ਬੇਈਮਾਨ ਸਰਕਾਰ ਜਿਹੜੀ ਨਿਕਲ ਚੁੱਕੀ ਹੈ। 3 ਸਾਲ ਹੋ ਗਏ, ਕਿੰਨੇ ਲੋਕਾਂ ਦੀਆਂ ਫਸਲਾਂ ਮਰ ਗਈਆਂ, ਕਿੰਨੇ ਮਜ਼ਦੂਰਾਂ ਦੇ ਘਰ ਢਹਿ ਗਏ, ਕਿਉਂਕਿ ਬਾਕਾਇਦਾ ਬਜਟ ਰੱਖਿਆ ਹੁੰਦਾ, ਫਸਲ ਸੋਕੇ ਨਾਲ ਮਰ ਜੇ, ਫਸਲ ਡੋਬੇ ਨਾਲ ਮਰ ਜੇ, ਉਹਦਾ ਬਜਟ ਰੱਖਿਆ ਹੁੰਦਾ ਦੇਣ ਵਾਸਤੇ। 3 ਸਾਲਾਂ ਦੇ ਵਿੱਚ ਇੱਕ ਮਜ਼ਦੂਰ ਦੇ ਘਰੇ ਇੱਟ ਨਹੀਂ ਲਾਈ, ਕਿਸੇ ਕਿਸਾਨ ਨੂੰ 100 ਰੁਪਈਆ, ਜਿਹੜਾ ਕਹਿੰਦਾ ਅਸੀਂ ਮੁਰਗੀ ਮਰੀ ਦੇ ਵੀ ਦੇਵਾਂਗੇ, 100 ਰੁਪਈਆ ਕਿਸੇ ਕਿਸਾਨ ਨੂੰ ਫਸਲ ਮਰੀ ਦਾ ਨਹੀਂ ਦਿੱਤਾ। ਤਾਂ ਕਰਕੇ ਅਸੀਂ 3 ਸਾਲਾਂ ਬਾਅਦ ਜਦੋਂ ਸਰਕਾਰ ਕੋਲੇ ਲੈ ਕੇ ਗਏ ਮੀਟਿੰਗ ਵੀ ਤੁਸੀਂ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤਾਂ ਘਬਰਾਹਟ ਦੇ ਵਿੱਚ ਆ ਗਿਆ। ਜਿਹੜੀ ਧਰਨਿਆਂ ਦੇ ਵਿੱਚੋਂ ਸਰਕਾਰ ਨਿਕਲੀ ਹੈ, ਉਹਨੂੰ ਨਫ਼ਰਤ ਆਉਣ ਲੱਗ ਗਈ ਹੈ ਧਰਨਿਆਂ ਤੋਂ, ਤੇ ਕਿਸਾਨਾਂ ਮਜ਼ਦੂਰਾਂ ਨੂੰ ਬੁਰਾ ਭਲਾ ਬੋਲਿਆ, ਉਹ ਸਹਿ ਨਹੀਂ ਹੋਇਆ। ਅੱਜ ਟ੍ਰਾਇਲ ਦਿਖਾਉਣੇ ਇਹਨੂੰ, ਇਹਨਾਂ ਦੇ ਘਰ ਘੇਰ ਕੇ ਵੀ ਤੂੰ ਪੁੱਠਾ ਪੰਗਾ ਲੈ ਲਿਆ ਕਿਸਾਨਾਂ ਨਾਲ, ਕਿ ਸੰਯੁਕਤ ਮੋਰਚਾ ਇਕੱਲੇ ਪੰਜਾਬ 'ਚ ਨਹੀਂ, ਇਹ ਭਾਰਤ ਦੇ ਵਿੱਚ ਹੈ, ਤੇਰੇ ਪੈਰ ਨਹੀਂ ਲੱਗਣੇ। ਕਿਉਂਕਿ ਜਿਹੜੇ ਨੂੰ ਕੋਈ ਸਰਪੰਚ ਨਹੀਂ ਬਣਾਉਂਦਾ ਸੀਗਾ, ਆਹ ਲੋਕਾਂ ਨੇ ਐਮਐਲਏ ਰਾਜਗੱਦੀ ਤੇ ਬਿਠਾ ਕੇ 92 ਇਹਨਾਂ ਦੇ ਜਿੱਤਿਆ ਤੇ ਬੇਈਮਾਨਾਂ ਦੇ। ਪਰ ਹੁਣ ਜਿੱਥੇ ਇਹਨਾਂ ਨੇ ਪਾਣੀ ਪਾਇਆ, ਬੂਝਾ ਤਿਆਰ ਕੀਤਾ, ਤੇ ਤੇਲ ਵੀ ਫਿਰ ਇਹੀ ਪਾਉਣਗੇ। ਹੁਣ ਜਦੋਂ ਵੋਟਾਂ ਨੂੰ ਆਉਣਗੇ, ਇਹ ਦਿਖਾਉਣਗੇ ਲੋਕ ਤਜਰਬਾ। ਤੇ ਸੰਯੁਕਤ ਮੋਰਚੇ ਨੇ ਅੱਜ ਟ੍ਰਾਇਲ ਦਿਖਾ ਕੇ ਅਗਲਾ ਫੈਸਲਾ ਲੈਣਾ, ਪਰ ਸਾਨੂੰ ਨਹੀਂ ਲੱਗਦਾ ਵੀ ਇਹ ਸਰਕਾਰ ਦੇ ਪੈਰ ਖੜ ਜਾਣਗੇ ਕਿਤੇ, ਇਹ ਸਰਕਾਰ ਦੇ ਪੈਰ ਉਖੜ ਜਾਣਗੇ। ਬੇਈਮਾਨ ਸਰਕਾਰ ਨਿਕਲੀ ਹੈ, ਜਿੰਨੇ ਵੋਟਾਂ ਤੋਂ ਵਾਅਦੇ ਪਹਿਲਾਂ ਕੀਤੇ ਉਹ ਲਾਗੂ ਕਰਾਵਾਂਗੇ। ਪਹਿਲਾਂ ਲੜ ਕੇ ਕੋਈ ਨਾ ਕੋਈ ਲੈ ਲੈਂਦੇ ਸੀ, ਪਰ ਇਹਦਾ ਮੂੰਹ ਨਹੀਂ ਆ ਬੰਦ ਪਿਆ ਗਾ, ਮੂੰਹ ਖੁਲਾਉਣ ਵਾਸਤੇ ਅਗਲਾ ਪ੍ਰੋਗਰਾਮ ਲੋਕਾਂ ਦਾ ਹੜ੍ਹ ਸਾਂਭਣ ਵਾਸਤੇ ਤਿਆਰ ਰਹੇ। ਸਾਨੂੰ ਨਹੀਂ ਲੱਗਦਾ ਵੀ ਇਹ ਹੜ੍ਹ ਸਾਂਭਣ ਲੋਕਾਂ ਦੇ ਮਾਜਨਾ ਛੋਟਾ ਗੱਲ ਵੱਡੀ ਕਰਦਾ, ਲੋਕਾਂ ਨੂੰ ਆਸ ਸੀ, ਉਹ ਆਸਾਂ ਤੇ ਸਾਰੀਆਂ ਤੇ ਪਾਣੀ ਫਿਰ ਚੁੱਕਿਆ।
ਜਦੋਂ ਤੋਂ ਇਹ ਸਰਕਾਰ ਬਣੀ ਹੈ, ਮਜ਼ਦੂਰ ਇਕੱਠੇ ਹੋ ਕੇ ਗਏ, ਮਜ਼ਦੂਰਾਂ ਨੂੰ ਇੱਥੋਂ ਦਾ ਜਿਹੜਾ ਐਮਐਲਏ ਵਿਜੇ ਸਿੰਗਲਾ, ਉਹ ਪੁੱਠਾ ਬੋਲਿਆ। ਜਿਹੜੇ ਪੱਤਰਕਾਰਾਂ ਨੇ ਜੜ ਲਾਈ ਇਹਨਾਂ ਦੀ, ਜਿਹੜੇ ਪੱਤਰਕਾਰਾਂ ਨੇ ਲੋਕਾਂ ਨੇ ਦੂਜਿਆਂ ਨੂੰ ਦਿਖਾ ਕੇ ਇਹਨੂੰ ਸੱਚ ਦਿਖਾਇਆ ਵੀ ਕੋਈ ਨਾ ਕੁਛ ਕਰੂਗਾ, ਹਰੇਕ ਪੱਤਰਕਾਰ ਨੂੰ ਪੁੱਠਾ ਬੋਲਦਾ, ਕਿਉਂਕਿ ਰੱਬ ਬਣ ਰਿਹਾ ਆਪਦੇ ਜਾਣ ਕੇ। ਜਿੰਨੇ ਵਰਗਾਂ ਨੇ ਇਹਨਾਂ ਨੂੰ ਸਾਥ ਦਿੱਤਾ, ਓਨੇ ਵਰਗਾਂ ਨਾਲ ਵਿਗੜ ਗਿਆ ਇਹ। ਪਰ ਹੁਣ ਇਹਦੇ ਪੈਰ ਲੱਗਣੇ ਜਿਹੜੇ ਕਹਿ ਦਈਏ ਮੁਸ਼ਕਲ ਹੈ। ਅੱਜ ਤੋਂ ਬਾਅਦ ਜਿਹੜਾ ਅੱਜ ਥੋੜਾ ਜਿਹਾ ਅਸੀਂ ਇੱਕ ਘਰ ਘੇਰ ਕੇ ਦੱਸਿਆ ਵੀ ਸਾਡੇ ਕੋਲੇ ਇੰਨਾ ਕੁ ਵੀ ਸਾਡੇ ਕੋਲੇ ਪਾਵਰ ਹੈ ਵੀ ਤੁਹਾਨੂੰ ਘਰਾਂ ਦੇ ਵਿੱਚ ਬੰਦ ਕਰਕੇ ਰੱਖ ਲਾਂਗੇ, ਨਹੀਂ ਨਿਕਲਣ ਦਿੰਦੇ। ਅੱਜ ਤੋਂ ਬਾਅਦ ਜਿਹੜਾ ਸੰਯੁਕਤ ਮੋਰਚੇ ਦਾ ਫੈਸਲਾ ਹੋਊਗਾ, ਉਹ ਇਹਦੇ ਪੈਰ ਨਹੀਂ ਲੱਗਣਗੇ। ਇਸ ਕਰਕੇ ਜਿਹੜਾ ਅੱਜ ਫੈਸਲਾ ਸਰਕਾਰ ਐਲਾਨ ਕਰੂਗੀ, ਉਹਦੇ ਤੇ ਇਹਨੂੰ ਸਾਹਮਣਾ ਲੋਕਾਂ ਦਾ ਹੜ੍ਹ ਜਿਹੜਾ ਔਖਾ ਹੋ ਜਾਊਗਾ ਤੇ ਲੋਕ ਮਰਨ ਤੋਂ ਨਹੀਂ ਡਰਦੇ, ਕਿਉਂਕਿ ਪੀੜਤ ਹੈ, ਕਰਜ਼ੇ ਦੇ ਵਿੱਚ ਪੀੜਤ ਹੋ ਕੇ ਸਾਡੇ ਭੈਣਾਂ ਦੇ ਸਿਰ ਵੀ ਕਰਜ਼ਾ ਜੇ ਕਹਿ ਦਈਏ ਚੱਕ ਲਿਆ, ਤਾਂ ਕਰਕੇ ਵੱਡੀ ਗਿਣਤੀ 'ਚ ਭੈਣਾਂ ਆਈਆਂ। ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਹ ਵਾਅਦਾ ਕਰਾਉਣ ਵਾਸਤੇ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਛੇਤੀ ਦਿਨਾਂ ਦੇ ਵਿੱਚ ਆ ਜਾਣਾ, ਫਿਰ ਸਰਕਾਰ ਉਹ ਲੋਕਾਂ ਨੂੰ ਸਾਂਭਣ ਦੇ ਵਾਸਤੇ ਤਿਆਰ ਹੋਵੇ।
ਦੁਬਾਰੇ ਚੋਣਾਂ ਆ ਰਹੀਆਂ ਨੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਰਹੀਆਂ ਤਾਂ
ਜਿਹੜੀ ਚੋਣਾਂ ਦੀ ਗੱਲ ਕਰਦੇ ਆਪਾਂ, ਕਿਉਂਕਿ ਆ ਲੋਕਾਂ ਕੋਲ ਤਾਕਤ ਬਹੁਤ ਹੈ। ਆਹ ਢੈਂਪੀ ਦੇ ਵਿੱਚ ਇਹਦੀ ਮਾਂ ਲੰਘਣ ਲੱਗੀ ਸੀ, ਲੋਕਾਂ ਨੇ ਜ਼ਬਰਦਸਤੀ ਘੇਰ ਕੇ ਉਹਦਾ ਪਾਣੀ ਧਾਣੀ ਕਰਤਾ ਉੱਥੇ ਗੱਡੀ ਘੇਰ ਕੇ, ਪਰ ਉਹ ਵੀ ਆਗੂ ਸੀਗੇ ਸਾਡੇ ਸੂਝਵਾਨ, ਉਹ ਲੰਘਾਤੀ। ਪਰ ਜਦੋਂ ਸੜਕਾਂ ਤੇ ਘੇਰ ਸਕਦੇ ਆ, ਜਦੋਂ ਵੱਡੇ ਸ਼ਹਿਰਾਂ 'ਚ ਘੇਰ ਸਕਦੇ ਆ, ਆਹ ਲੋਕਾਂ ਦੇ ਮਜ਼ਦੂਰਾਂ ਦੇ ਵਿਹੜਿਆਂ 'ਚ ਆਉਣਗੇ, ਕਿਸਾਨਾਂ ਦੇ ਵਿਹੜਿਆਂ 'ਚ ਆਉਣਗੇ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਇੱਕ ਨਾਲ ਜਿਹੜੇ ਗਨਮੈਨ ਇਹਨਾਂ ਦੇ ਬਾਡੀਗਾਰਡ ਆ, ਦੋ ਕੱਪੜੇ ਕੁੜਤੇ ਪਜਾਮੇ ਲਿਆਉਣ। ਜਦੋਂ ਵੋਟਾਂ ਮੰਗਣ ਆਉਣਗੇ, ਉਹ ਨਹੀਂ ਰਹਿਣ ਦੇਣਗੇ ਨੇ ਗੁਲਾਮਾਂ 'ਚ ਕੱਪੜੇ, ਕੱਪੜੇ ਪਾੜਨਗੇ ਲੋਕ। ਅਸੀਂ ਵੀ ਐਲਾਨ ਕੀਤਾ ਸੀ ਪਹਿਲਾਂ ਵੀ ਇਹ ਜਿਹੜੇ ਆਗੂ ਹੈ, ਜਿਹੜੇ ਕਹਿੰਦੇ ਆ ਬੁਰਾ ਭਲਾ ਬੋਲਦੇ ਆ ਕਿਸਾਨਾਂ ਨੂੰ, ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾਗਾ। ਅਗਲਾ ਐਲਾਨ ਵੀ ਐਸਾ ਆ ਰਿਹਾ ਵੀ ਜਦੋਂ ਚੰਡੀਗੜ੍ਹ ਲੋਕਾਂ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਪੰਜਾਬ ਦੇ ਵਿੱਚ ਨਹੀਂ ਵੜਨ ਦਿੰਦਾ, ਤਾਂ ਪਿੰਡਾਂ ਚੋਂ ਵੜਨਾ ਮਨ੍ਹਾ ਕਰਾਂਗੇ। ਬਾਕਾਇਦਾ ਅਸੀਂ ਗਰੰਟੀ ਕਰਦੇ ਹਾਂ, ਕਿਸੇ ਪਿੰਡ ਦੇ ਵਿੱਚ ਵੀ ਇਹਨਾਂ ਦੇ ਲੋਕ ਦਰਸ਼ਨ ਨਹੀਂ ਕਰਨਗੇ ਤੇ ਸਾਰਾ ਆਹ ਹਿਸਾਬ ਕਿਤਾਬ ਜਿਹੜਾ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਆ, ਉਹ ਹਿਸਾਬ ਕਿਤਾਬ ਸਾਰੇ ਲੈਣਗੇ।
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਐਸਕੇਐਮ ਵੱਲੋਂ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਲਗਭਗ ਸਾਨੂੰ 70-70 ਸਾਲ ਦੇ ਬਜ਼ੁਰਗਾਂ ਦੀਆਂ ਮੌਕੇ ਦੇ ਮੁੱਖ ਮੰਤਰੀ ਨੇ ਬੇਇੱਜ਼ਤੀਆਂ ਕੀਤੀਆਂ, ਮੀਟਿੰਗ ਸੱਦ ਕੇ ਔਰ ਬਦਨਾਮੀ ਦਿੱਤੀ ਕਿ ਇਹ ਫੰਡ ਇਕੱਠਾ ਕਰਨ ਨੂੰ ਫਿਰਦੇ ਨੇ। ਇਸ ਕਰਕੇ ਮਤਲਬ ਅਸੀਂ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਦੇ ਸਾਰੇ ਐਮਐਲਏ ਨੂੰ ਇਹ ਚੇਤਾਵਨੀ ਪੱਤਰ ਦੇਣ ਆਏ ਆ ਕਿ ਸਾਡੀਆਂ ਮੰਗਾਂ ਵੱਲ ਤੁਸੀਂ ਧਿਆਨ ਨਹੀਂ ਦਿੱਤਾ। 3 ਸਾਲ ਤੁਹਾਡੇ ਬੀਤ ਗਏ, ਤੁਹਾਡੇ ਚੋਣ ਵਾਅਦਿਆਂ ਦੀ ਕੋਈ ਮੰਗ ਨਹੀਂ ਪੂਰੀ ਹੋਈ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਤੁਹਾਡੇ ਨਾਲ ਹਾਲਾਤ ਹੋਏ ਨੇ ਤੇ ਪੰਜਾਬ ਦੇ ਵਿੱਚ ਵੀ ਉਸ ਤੋਂ ਭੈੜੇ ਹਾਲਾਤ ਹੈ ਜਿਹੜੇ ਉਹ ਤੁਹਾਡੇ ਨਾਲ ਹੋਣਗੇ, ਲੋਕ ਤੁਹਾਨੂੰ ਬਖਸ਼ਣਗੇ।